ਸੁਰਖੀਆਂ ਵਿੱਚ ਆਏ ਪਏ ਹੋ, ਅੱਜ ਕੱਲ੍ਹ ਬੜਾ ਮਾਹੌਲ ਹੋਇਆ ਪਿਆ, ਮਤਲਬ ਲਾਟਰੀਆਂ ਨੂੰ ਲੈ ਕੇ ਆਰੋਪ ਲਾਏ ਜਾ ਰਹੇ ਤੁਹਾਡੇ ਤੇ, ਕੀ ਹੈ ਕਾਰਨ ਕੀ ਹੈ?
ਹਾਂਜੀ, ਸੁਰਖੀਆਂ 'ਚ ਤਾਂ ਬਹੁਤ ਆ ਗਏ ਆ ਜੀ। ਐਕਚੁਅਲੀ ਨਾ ਇਹ ਜਿਹੜੀਆਂ ਸੁਰਖੀਆਂ ਚੱਲੀਆਂ ਸੀਗੀਆਂ, ਇਹ ਚੱਲੀਆਂ ਸੀ 1 ਅਪ੍ਰੈਲ ਵਾਲੇ ਦਿਨ, ਠੀਕ ਹੈ ਜੀ। ਤੇ ਮੈਂ ਸਮਝਿਆ ਕਿ ਸ਼ਾਇਦ ਕੋਈ ਬੰਦਾ ਅਪ੍ਰੈਲ ਫੂਲ ਹੀ ਬਣਾ ਰਿਹਾ ਮੇਰਾ। ਤੇ ਸੁਰਖੀਆਂ ਦੇ ਵਿੱਚ ਆਉਣ ਨਾਲ ਚਲੋ ਅਗਲੇ ਨੇ, ਹਰ ਕਿਸੇ ਨੂੰ ਆਪਣੀ ਗੱਲ ਰੱਖਣ ਦਾ ਹੱਕ ਹੈਗਾ, ਆਜ਼ਾਦ ਮੁਲਕ ਹੈ, ਕੋਈ ਵੀ ਕਿਸੇ ਦੇ ਖਿਲਾਫ ਕੰਪਲੇਂਟ ਕਰ ਸਕਦਾ, ਲੇਕਿਨ ਇਹਨੂੰ ਜਸਟੀਫਾਈ ਕਰਨਾ ਤਾਂ ਕਾਨੂੰਨ ਦੇ ਦਾਇਰੇ 'ਚ ਹੈ ਕਿ ਕਾਨੂੰਨ ਇਹਨੂੰ ਜਸਟੀਫਾਈ ਕਰੇਗਾ ਕਿ ਕੌਣ ਸਹੀ ਹੈ ਜਾਂ ਕੌਣ ਗਲਤ ਹੈ। ਜਦੋਂ ਵੀ ਕੋਈ ਬੰਦਾ ਕਿਸੇ ਦੇ ਖਿਲਾਫ ਕੰਪਲੇਂਟ ਦਿੰਦਾ ਵਾ ਤੇ ਉਹਦੀ ਕਾਰਵਾਈ ਕਰਨੀ ਪੰਜਾਬ ਪੁਲਿਸ ਦੀ, ਜਿਹੜੇ ਬਹੁਤ ਹੀ ਲਾਇਕ ਅਫਸਰ ਆਪਣੇ ਲੱਗੇ ਹੋਏ ਆ, ਚਾਹੇ ਥਾਣਾ ਇੰਚਾਰਜ ਹੋਣ ਜਾਂ ਚੌਂਕੀ ਇੰਚਾਰਜ ਹੋਣ ਜਾਂ ਡੀਐਸਪੀ ਹੋਣ ਜਾਂ ਸੀਪੀ ਸਾਹਿਬ ਹੋਣ, ਕੋਈ ਵੀ ਬਹੁਤ ਵਧੀਆ ਅਹੁਦੇ 'ਤੇ ਕੰਮ ਕਰ ਰਹੇ, ਬੜਾ ਵਧੀਆ ਕੰਮ ਕਰ ਰਹੇ ਆ। ਇਹ ਕੰਮ ਉਹਨਾਂ ਦਾ ਵਾ ਜਸਟੀਫਾਈ ਕਰਨਾ ਹੈ ਕਿ ਕੌਣ ਬੰਦਾ ਚੋਰ ਹੈ ਤੇ ਕੌਣ ਬੰਦਾ ਸਾਧ ਹੈ। ਹੁਣ ਕਿਸੇ ਦੇ ਕਹਿਣ 'ਤੇ ਮੰਨ ਲਓ ਮੈਂ ਕਿਸੇ ਦੇ ਖਿਲਾਫ ਐਪਲੀਕੇਸ਼ਨ ਦੇ ਦੇਵਾਂ ਜੀ ਇਹ ਬੰਦਾ ਬਲਾਤਕਾਰੀ ਹੈ, ਤੇ ਉਹ ਬਲਾਤਕਾਰੀ ਨਹੀਂ ਮੰਨਣਗੇ ਉਹਨੂੰ। ਜਿੱਦਾਂ ਕੁਛ ਮੀਡੀਆ ਅਦਾਰਾ ਨੇ ਇੱਕ ਪਾਸੇ ਦਾ ਪਕਸ਼ ਲੈ ਕੇ ਉਸ ਬੰਦੇ ਦੀ ਗੱਲ ਸੁਣ ਕੇ ਉਹ ਸੋਸ਼ਲ ਮੀਡੀਆ 'ਤੇ ਚਲਾਤੀ ਹੈ, ਉਹਦੇ ਵਿੱਚ ਮੈਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਉਹਨਾਂ 'ਤੇ ਕੋਈ ਨਾ ਕੋਈ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਔਰ ਮੈਂ ਐਕਸ਼ਨ ਵੀ ਲਵਾਂਗਾ। ਉਹਨਾਂ ਨੂੰ ਕੋਈ ਰਾਈਟ ਨਹੀਂ ਹੈਗਾ ਕਿ ਆਪਾਂ ਇੱਕ ਬੰਦੇ ਦਾ ਪਕਸ਼ ਸੁਣੇ, ਦੂਜੇ ਬੰਦੇ ਦਾ ਪਕਸ਼ ਸੁਣੇ ਬਗੈਰ ਅਸੀਂ ਰਾਜੀਨਾਮਾ ਕਰ ਲਈਏ, ਅਸੀਂ ਉਹ ਜਸਟੀਫਾਈ ਕਰ ਦਈਏ ਕਿ ਇਹ ਬੰਦਾ ਚੋਰ ਹੈ। ਔਰ ਇੱਕ ਪੱਤਰਕਾਰ ਤਾਂ ਮੈਂ ਦੇਖੋ ਜੀ ਐਸਾ ਦੇਖਿਆ ਜੀ, ਉਹਦੇ ਕੰਨ 'ਚ ਕਹਿ ਰਿਹਾ, "उनको बोलो दुकान पे बुलाओ, मुझे मारेंगे तो नहीं।" ਪੱਤਰਕਾਰ ਨੂੰ ਇੱਦਾਂ ਦੀ ਗੱਲ ਕਰਨਾ ਸ਼ੋਭਾ ਨਹੀਂ ਦਿੰਦਾ ਜੀ। ਮੈਨੂੰ ਪਤਾ ਨਹੀਂ ਉਹ ਕਿੰਨੇ ਕੁ ਦਿਮਾਗ ਦਾ ਮਾਲਕ ਹੈ ਪੱਤਰਕਾਰ ਜਿਹਨੇ ਇਹ ਗੱਲਾਂ ਕੀਤੀਆਂ। ਤੇ ਮੈਂ ਜਿਹੜੇ ਵੀ ਪੱਤਰਕਾਰ ਭਾਈਚਾਰੇ ਨੇ ਮੇਰੇ ਤੋਂ ਬਿਆਨ ਲਿੱਤੇ ਬਗੈਰ ਉਹਨਾਂ ਦੀ ਵੀਡੀਓ ਚਲਾਈ ਹੈ ਜਾਂ ਕਿਸੇ ਨੇ ਅਖਬਾਰ 'ਚ ਪਾਈ ਹੈ। ਇੱਕ ਅੱਜ ਅਖਬਾਰ ਦੇਖਿਆ ਜੀ ਮੈਂ, ਕੀ ਨਾਂ ਸੀ ਉਹਦਾ, ਯੂ ਟਰਨ, ਉਹਨਾਂ ਨੇ ਖਬਰ ਚਲਾਈ ਹੈ, ਉਹਦੇ ਵਿੱਚ ਮੇਰੇ ਵੀ ਬਿਆਨ ਲਿਖੇ ਹੋਏ ਆ, ਜਦ ਕਿ ਉਹਨਾਂ ਨੇ ਮੇਰੇ ਕੋਲੋਂ ਕੋਈ ਬਿਆਨ ਨਹੀਂ ਲਏ। ਮੈਨੂੰ 3-4 ਦਿਨ ਪਹਿਲਾਂ ਪੱਤਰਕਾਰ ਭਾਈਚਾਰੇ ਦਾ ਫੋਨ ਆਇਆ ਸੀਗਾ ਤੇ ਮੈਂ ਉਹਨਾਂ ਨੂੰ ਇੱਕ ਬੇਨਤੀ ਕੀਤੀ ਸੀ ਕਿ ਮੈਂ ਜਦ ਤੱਕ ਮਾਨਯੋਗ ਸੀਪੀ ਸਾਹਿਬ ਨੂੰ ਆਪਣੀ ਦਰਖਾਸਤ ਨਹੀਂ ਦਿੰਦਾ, ਤਦ ਤੱਕ ਮੈਂ ਔਨ ਕੈਮਰਾ ਕਿਸੇ ਨਾਲ ਵੀ ਰਾਬਤਾ ਨਹੀਂ ਕਰ ਸਕਦਾ, ਉਹਦੇ ਵਿੱਚ ਮੇਰੀ ਫੈਮਿਲੀ ਨੂੰ ਖਤਰਾ ਹੈ। ਮੈਨੂੰ ਬੜੇ ਬੜੇ ਬੰਦਿਆਂ ਦੇ ਧਮਕੀਆਂ ਵੀ ਆ ਰਹੀਆਂ, ਤੁਸੀਂ ਐਂ ਕਰ ਲਓ, ਤੁਸੀਂ ਉਹ ਕਰ ਲਓ। ਮੈਂ ਕਿਹਾ ਜੀ, ਜੇ ਮੈਂ ਗਲਤ ਹੋਵਾਂਗਾ ਤੇ ਪ੍ਰਸ਼ਾਸਨ ਮੇਰੇ 'ਤੇ ਕਾਰਵਾਈ ਕਰੇ, ਜੇ ਮੈਂ ਸਹੀ ਹੈਗਾ ਤੇ ਜਿਹੜੇ ਬਣਦੀ ਕਾਰਵਾਈ ਹੈ, ਜਿਹੜਾ ਦੋਸ਼ੀ ਹੈ, ਉਹ 'ਤੇ ਕੀਤੀ ਜਾਵੇ।
ਕਿ ਇਹਦੇ ਨਾਲ ਤੁਹਾਡਾ ਰੌਲਾ ਕੀ ਹੈ, ਬੰਦੇ ਕਿੱਦਾਂ ਤੁਹਾਡੇ ਨਾਲ ਜੁੜਿਆ?
ਇਹ ਰੌਲਾ ਜੀ, ਇਹ ਬੰਦਾ ਜਿਹੜਾ ਨਾ ਸਾਡੇ ਨਾਲ ਬੜੇ ਸਾਲ ਪੁਰਾਣਾ ਜੁੜਿਆ ਹੋਇਆ ਐਜ਼ ਏ ਕਸਟਮਰ। ਸਾਡਾ ਕੰਮ ਹੈਗਾ ਜੀ, ਇੱਕ ਤਾਂ ਵੀ ਆਪਣਾ ਰਾਜ ਨਿਟਵੇਅਰ ਦੇ ਨਾਂ ਦੀ ਮੇਰੀ ਫਰਮ ਹੈਗੀ ਹੈ ਜੀ, ਜਿਹਦੇ ਬਿੱਲ ਹੈਗੇ ਜੀ, ਜਿਹਦੀਆਂ ਅੱਜ ਤੋਂ ਪਹਿਲਾਂ ਜਿਹੜੀਆਂ ਚੱਲਦੀਆਂ ਸੀ ਨਾ ਮੈਨੂਅਲ ਬਿੱਲ ਬੁੱਕਾਂ, ਪਹਿਲਾਂ ਜਦੋਂ GST number ਨਹੀਂ ਸੀ, ਉਹਦੀਆਂ ਬਿੱਲ ਬੁੱਕਾਂ ਮੇਰੇ ਕੋਲ ਮੌਜੂਦ ਹੈ ਜੀ ਪੁਰਾਣੇ ਟਾਈਮ ਦੀਆਂ। ਬਾਕੀ ਹੋਰ ਵੀ ਕੁਛ ਹੈਗੀਆਂ ਜਿਹੜੀਆਂ ਸਟੋਰ ਰੂਮ 'ਚ ਪਈਆਂ, ਹੁਣ ਇੰਨਾ ਪੁਰਾਣਾ ਰਿਕਾਰਡ ਕੋਈ ਰੱਖਦਾ ਨਹੀਂ ਹੈਗਾ, ਲੇਕਿਨ ਮੇਰੇ ਕੋਲ ਸਾਰ ਚੀਜ਼ ਦੀ ਬੈਲੈਂਸ ਸ਼ੀਟ ਅੱਜ ਦੀ ਲੈ ਲਓ ਜਾਂ 20 ਸਾਲ ਪਹਿਲਾਂ ਦੀ ਲੈ ਲਓ, ਜਦ ਦੀ ਮੇਰੀ ਫਰਮ ਬਣੀ ਹੈ ਤਦ ਦੀ ਮੇਰੇ ਕੋਲ ਸਾਰੀ ਬੈਲੈਂਸ ਸ਼ੀਟ ਅਵੇਲੇਬਲ ਹੈ। ਜਿਹੜਾ ਵੀ ਅਫਸਰ, ਜਿਹੜੀ ਮੈਂ ਮਾਨਯੋਗ CP ਸਾਹਿਬ ਨੂੰ ਦਰਖਾਸਤ ਦੇ ਕੇ ਆਇਆ, ਉਹਦੇ ਆਧਾਰ 'ਤੇ ਕੋਈ ਵੀ ਜਿਹੜਾ ਵੀ ਅਫਸਰ ਲੱਗੇਗਾ, ਜਿਹਦੀ ਵੀ ਉਹ ਡਿਊਟੀ ਲਗਾਉਣਗੇ ਵੀ ਇਹਨੂੰ ਚੈੱਕ ਕਰੋ, ਉਹਨਾਂ ਨੂੰ ਮੈਂ ਸਾਰੀ ਦੀ ਸਾਰੀ ਉਹਨਾਂ ਨੂੰ ਮੌਜੂਦ ਕਰਾਵਾਂਗਾ ਕਿ ਆਹ ਮੇਰੇ ਕੋਲ ਬਿੱਲ ਹੈਗਾ ਜੀ, ਇਹਨੇ ਮੇਰੇ 'ਤੇ ਐਲੀਗੇਸ਼ਨ ਲਾਇਆ ਜੀ ਕਿ 37 ਲੱਖ ਰੁਪਈਆ ਮੈਂ ਇਹਨਾਂ ਕੋਲ ਜੂਏ 'ਚ ਹਾਰ ਗਿਆ ਜੀ। ਚਲੋ ਆਪਾਂ ਇਸੇ ਗੱਲ 'ਤੇ ਆ ਜਾਂਦੇ ਜੀ। ਇਹ ਇੱਕ ਪੱਤਰਕਾਰ ਨੂੰ ਕਹਿ ਰਿਹਾ ਕਿ ਮੈਂ 37 ਲੱਖ ਰੁਪਈਆ ਜੂਏ 'ਚ ਹਾਰ ਗਿਆ, ਉੱਥੇ ਜੀ ਦਾਣਾ ਚੱਲਦਾ, ਪਤਾ ਨਹੀਂ ਹੋਰ ਕਹਿੰਦਾ ਜੀ ਲਾਟਰੀ ਚੱਲਦੀ, ID ਚੱਲਦੀ ਹੈ ਕੋਈ। ਚਲੋ ਠੀਕ ਹੈ ਜੀ, ਇੱਕ ਬੰਦੇ ਨੂੰ ਬਿਆਨ ਦੇ ਆਇਆ, ਓਕੇ ਹੋ ਗਿਆ ਜੀ। ਦੂਜੇ ਪੱਤਰਕਾਰ ਨੂੰ ਬਿਆਨ ਦੇ ਰਿਹਾ ਕਿ ਮੈਂ 37 ਲੱਖ ਰੁਪਇਆ ਇਹਨਾਂ ਕੋਲ ਗੋਲਡ ਦੇ ਵਿੱਚ ਇਨਵੈਸਟਮੈਂਟ ਕੀਤਾ ਸੀ। ਪਹਿਲਾਂ ਤਾਂ ਮੈਂ ਕਹਿੰਦਾ ਵੀ ਇਹ ਥੋੜ੍ਹੇ ਜਿਹੇ ਪੈਸੇ ਲਾ ਕੇ ਆਪਣੇ ਮੈਂਟਲੀ ਚੈੱਕਅਪ ਕਰਾਵੇ। ਮੈਨੂੰ ਤਾਂ ਲੱਗਦਾ ਕਿ ਇਹ ਮਾਨਸਿਕ ਤੌਰ 'ਤੇ ਬਿਮਾਰ ਹੈ, ਜਿਹੜਾ ਹਰ ਬੰਦੇ ਨੂੰ ਅਲੱਗ-ਅਲੱਗ ਸਟੇਟਮੈਂਟ ਦੇ ਰਿਹਾ। ਜਿਹੜਾ ਬੰਦਾ ਸੱਚਾ ਹੋਏਗਾ ਉਹ 1 ਰੁਪਏ ਨੂੰ 1 ਰੁਪਏ ਹੀ ਕਹੇਗਾ, ਜਿਹੜਾ ਝੂਠਾ ਹੋਏਗਾ ਉਹ ਭੁੱਲ ਜਾਏਗਾ ਕਿ ਮੈਂ ਕਿਹੜਾ ਝੂਠ ਬੋਲਿਆ ਸੀਗਾ। ਇਹ ਬਿਲਕੁਲ ਬੇਬੁਨਿਆਦ ਮਾਮਲਾ ਹੈ ਜੀ ਇਹਦਾ। ਔਰ ਇਹਦੇ ਵਿੱਚ ਜਿਹੜੀ ਪੁਲਿਸ ਪ੍ਰਸ਼ਾਸਨ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਹੈ ਜੀ, ਮੇਰੀ ਮਾਰਕੀਟ ਦੇ ਵਿੱਚ ਚੰਦ ਕਦਮਾਂ 'ਤੇ ਜਨਕਪੁਰੀ ਚੌਂਕੀ ਲੱਗਦੀ ਹੈ ਜੀ, ਜਿੱਥੇ ਬੜੇ ਵਧੀਆ ਅਫਸਰ ਸਾਰੇ ਲੱਗੇ ਹੋਏ ਆ, ਚਾਹੇ ਹੌਲਦਾਰ ਹੈ, ASI ਹੈ ਜਾਂ ਸਬ ਇੰਸਪੈਕਟਰ ਹੈ, ਸਾਰੇ ਬਹੁਤ ਵਧੀਆ ਕੰਮ ਕਰ ਰਹੇ ਆ। ਜਦੋਂ ਦੀ ਉਹਨਾਂ ਨੇ ਡਿਊਟੀ ਸੰਭਾਲੀ ਹੈ ਜੀ, ਜਨਕਪੁਰੀ ਦੇ ਵਿੱਚ ਕ੍ਰਾਈਮ ਬਿਲਕੁਲ ਜ਼ੀਰੋ ਹੋ ਗਿਆ। ਅੱਗੇ ਕੀ ਹੁੰਦਾ ਸੀ, ਕੋਈ ਕਿਸੇ ਦਾ ਫੋਨ ਖੋਹ ਕੇ ਲੈ ਗਿਆ, ਕੋਈ ਕਿਸੇ ਦੀ ਚੈਨ ਖੋਹ ਕੇ ਲੈ ਗਿਆ। ਮੇਰੇ ਹਿਸਾਬ ਨਾਲ ਜਦ ਦੇ ਅਫਸਰ ਇਸ ਚੌਂਕੀ ਦੇ ਵਿੱਚ ਆਏ ਹੈ, ਉਹਨਾਂ ਦੀ ਗੱਡੀ ਦਿਨ ਦੇ ਵਿੱਚ ਘੱਟੋ ਘੱਟ 100 ਜਾਂ 150 ਗੇੜੇ ਰਾਊਂਡ ਜਨਕਪੁਰੀ ਦੇ ਵੱਜਦੇ ਹੀ ਵੱਜਦੇ ਆ। ਉਹਨਾਂ ਨੂੰ ਇੱਕ ਕਾਲੇ ਰੰਗ ਦੀ ਗੱਡੀ ਮਿਲੀ ਹੋਈ ਹੈ ਔਰ ਉਹਨਾਂ ਦੀ ਦਹਿਸ਼ਤ ਨਾਲ ਕੋਈ ਵੀ ਛੋਟੀ ਮੋਟੀ ਛਿਟਪੁੱਟ ਛਿਟਪੁੱਟ ਕਾਰਵਾਈ ਜਿਹੜੀ ਖੋਹ ਦੀ, ਸਨੈਚਿੰਗ ਦੀ, ਉਹ ਬੰਦ ਹੋ ਗਈ ਹੈ। ਔਰ ਇਹ ਸਾਬਤ ਕਰਨਾ ਚਾਹੁੰਦੇ ਆ ਕਿ ਉਹ ਪੁਲਿਸ ਪ੍ਰਸ਼ਾਸਨ ਇਹਨਾਂ ਨਾਲ ਮਿਲਿਆ ਹੋਇਆ ਅਤੇ ਉਹਨਾਂ ਨੂੰ ਉਹਨਾਂ ਦੇ ਕੋਈ ਅੱਖਾਂ 'ਤੇ ਪੱਟੀ ਤਾਂ ਬੰਨੀ ਨਹੀਂ ਹੋਈ ਕਿ ਉਹ ਜੇ ਮੈਂ ਕੋਈ ਇਹੋ ਜਿਹਾ ਕੰਮ ਕਰ ਰਿਹਾ ਇਨਲੀਗਲ ਤੇ ਉਹਨਾਂ ਨੂੰ ਪਤਾ ਨਾ ਚੱਲੇ। ਇਹ ਸਭ ਬੇਬੁਨਿਆਦੀ ਗੱਲ। ਅੱਜ ਉਹ ਗਰਮਾ ਗਿਆ, ਦੇਵੀ ਸਾਹਿਬ ਬਿਆਨ ਦੇ ਰਹੇ ਹੈ। ਪਹਿਲਾਂ ਡਾਵਰ ਸਾਹਿਬ MLA ਸੀਗੇ, ਹੁਣ ਅਸ਼ੋਕ ਪਰਾਸ਼ਰ ਪੱਪੀ ਜੀ MLA ਹੈ। ਇਹ ਰਾਜਨੀਤਿਕ ਰੂਪ ਦੇ ਰਹੇ ਆ ਇਹਨੂੰ, ਜਦ ਕਿ ਸਾਡੇ ਲਈ ਸਾਰੇ ਹੀ ਰਿਸਪੈਕਟੇਬਲ ਹੈ, ਚਾਹੇ ਡਾਵਰ ਸਾਹਿਬ ਪਹਿਲਾਂ MLA ਸੀਗੇ, ਹੁਣ ਅਸ਼ੋਕ ਪਰਾਸ਼ਰ ਪੱਪੀ ਜੀ MLA ਹੈ, ਆਉਣ ਵਾਲੇ ਟਾਈਮ ਦੇ ਵਿੱਚ ਕੋਈ ਵੀ MLA ਬਣੇਗਾ, ਸਾਡੇ ਲਈ ਸਾਰੇ ਰਿਸਪੈਕਟੇਬਲ ਹੈ। ਅਸੀਂ ਮੈਂ ਖੁਦ, ਮੇਰੀ ਡਿਊਟੀ ਵੀ ਲੱਗਦੀ ਹੈ ਪੋਲਿੰਗ ਏਜੰਟ ਦੇ, ਐਜ਼ ਏ ਪੋਲਿੰਗ ਏਜੰਟ, ਤੇ ਇਹ ਸਿਰਫ ਇੱਕ ਦੂਜੇ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਜੋ ਕਿ ਮੈਂ ਚਾਹੁੰਦਾ ਵੀ ਇਹ ਨਾ ਕੀਤਾ ਜਾਵੇ। ਇਹਦੇ ਵਿੱਚ ਕਿਸੇ ਦਾ ਕੋਈ ਰੋਲ ਨਹੀਂ ਹੈਗਾ।
ਅੱਛਾ, ਹੁਣ ਅਗਲੀ ਕਾਰਵਾਈ ਕੀ ਹੋਊਗੀ?
ਹਾਂਜੀ?
ਅਗਲੀ ਕਾਰਵਾਈ ਕੀ ਕਰੋਗੇ ਅੱਗੇ?
ਅਗਲੀ ਕਾਰਵਾਈ ਦੇਖੋ ਜੀ, ਅੱਜ ਤੋਂ ਨਾ 5 ਦਿਨ ਪਹਿਲਾਂ ਸੀਪੀ ਸਾਹਿਬ ਆਫਿਸ ਗਿਆ ਸੀਗਾ। ਐਕਚੁਅਲੀ ਸੀਪੀ ਸਾਹਿਬ ਨੂੰ ਕੋਈ ਕੰਮ ਹੋਏਗਾ, ਕਿਤੇ ਬਿਜੀ ਹੋਣਗੇ, ਮੈਨੂੰ ਮਿਲ ਨਹੀਂ ਪਾਏ। ਫਿਰ ਮੈਂ ਅਗਲੇ ਦਿਨ ਵੀ ਗਿਆ, ਫਿਰ ਅਗਲੇ ਦਿਨ ਗਿਆ। ਮੈਨੂੰ ਇਹ ਨਹੀਂ ਪਤਾ ਸੀ ਵੀ ਸੰਡੇ ਨੂੰ ਸੀਪੀ ਸਾਹਿਬ ਬੈਠਦੇ ਨਹੀਂ। ਮੈਂ ਐਕਚੁਅਲੀ ਸੰਡੇ ਨੂੰ ਵੀ ਗਿਆ ਸੀਗਾ। ਫਿਰ ਅੱਜ ਜਾ ਕੇ ਸੀਪੀ ਸਾਹਿਬ ਬੈਠੇ ਸੀਗੇ। ਫਿਰ ਮੈਂ ਉਹਨਾਂ ਨੂੰ, ਮਾਨਯੋਗ ਸੀਪੀ ਸਾਹਿਬ ਨੂੰ ਆਪਣੀ ਸਾਰੀ ਦਰਖਾਸਤ ਦੇ ਕੇ ਆਇਆ ਜੀ, ਜਿਹਦੇ ਵਿੱਚ ਇੱਕ ਇੱਕ ਚੀਜ਼ ਮੈਂ ਨੋਟ ਕੀਤੀ ਹੋਈ ਹੈ, ਜਿਹਦੇ ਵਿੱਚ ਮੇਰੇ ਕੋਲ ਇੱਕ ਪੈਨ ਡਰਾਈਵ ਹੈਗੀ ਹੈ, ਉਹਦੇ ਵਿੱਚ ਮੈਂ ਇਹਦੀਆਂ ਸਾਰੀਆਂ ਵੀਡੀਓ, ਆਡੀਓ, ਜਿਹੜੇ ਜਿਹੜੇ ਬੰਦੇ ਨੂੰ ਇਹਨੇ ਬਲੈਕਮੇਲ ਕੀਤਾ ਮੇਰੇ ਤੋਂ ਪਹਿਲਾਂ। ਇਹ ਮੇਰੇ ਤੋਂ ਪਹਿਲਾਂ ਵੀ ਬੜੇ ਬੰਦਿਆਂ ਨੂੰ ਬਲੈਕਮੇਲ ਕਰ ਚੁੱਕਾ ਹੈ। ਇਹ ਕਿਸੇ ਤੋਂ ਵੀ ਪੈਸੇ ਲੈਂਦਾ ਸੀਗਾ ਵਿਆਜ 'ਤੇ ਜਾਂ ਉਧਾਰੇ। ਜਦੋਂ ਉਹ ਬੰਦਾ ਪਰੇਸ਼ਾਨ ਇਹਨੂੰ ਕਰਦਾ ਸੀ ਪੈਸੇ ਵਾਸਤੇ, ਇਹ ਕਿਸੇ ਦੇ ਪੈਸੇ ਮੋੜਦਾ ਨਹੀਂ ਸੀ। ਫਿਰ ਉਹਨੂੰ ਕਹਿੰਦਾ ਜੀ ਮੈਂ ਫਾਹਾ ਲਗਾ ਲੂੰਗਾ। ਫਿਰ ਇੱਕ ਪੱਤਰਕਾਰ ਨੂੰ ਮੇਰੀ ਆਡੀਓ ਸੁਣਾ ਰਿਹਾ ਕਿ ਮੈਂ ਇਹਨੂੰ ਕਹਿ ਰਿਹਾ ਕਿ ਜਲਦੀ ਦੁਕਾਨ 'ਤੇ ਆ ਜਾ, ਨਹੀਂ ਤਾਂ ਮੇਰਾ ਦਿਮਾਗ ਖਰਾਬ ਹੋ ਜਾਏਗਾ। ਉਹ ਇਹਨੂੰ ਮੈਂ ਕਾਲ ਕੀਤੀ ਸੀ ਜੀ, ਮੈਂ ਇਹਦੇ ਕੋਲ ਲੈਣਾ 2.5 ਲੱਖ ਰੁਪਇਆ ਨੀਅਰ ਅਬਾਊਟ। ਬਾਕੀ ਮੇਰੇ ਕਾਗਜ਼ ਬੋਲਦੇ ਆ, ਮੇਰੇ ਕੋਲ ਸਾਰੇ ਬਿੱਲ ਹੈਗੇ ਜੀ, ਆ ਮੇਰੀ ਫਰਮ ਦੇ ਬਿੱਲ ਹੈਗੇ ਆ। ਇਹਦੇ ਕੋਲ ਮੈਂ ਪੈਸੇ ਲੈਣੇ ਆ ਜੀ, ਮੈਂ ਇਹਦੇ ਕੋਲ ਪੈਸੇ ਮੰਗ ਰਿਹਾ, ਮੇਰੇ ਕੋਲ ਕਾਰੀਗਰ ਤਨਖਾਹਾਂ ਮੰਗ ਰਹੇ ਆ, ਮੈਂ ਕੋਈ ਬਿਜਲੀ ਦਾ ਬਿੱਲ ਦੇਣਾ। ਇਹ ਮੇਰਾ ਪਹਿਲਾਂ ਇਹਨੇ ਫੋਨ ਚੱਕਣਾ ਬੰਦ ਕਰਤਾ। ਫਿਰ ਇਹਨੂੰ ਮੈਂ ਇੱਕ WhatsApp 'ਤੇ ਰਿਕਾਰਡਿੰਗ ਪਾਈ। ਦੇਖੋ, ਜੇ ਮੈਂ ਇਹਦੇ ਕੋਲ 2 ਨੰਬਰ ਦੇ ਪੈਸੇ ਲੈਣੇ ਹੋਣਗੇ ਤੇ ਮੈਂ ਇਹਨੂੰ WhatsApp 'ਤੇ ਰਿਕਾਰਡਿੰਗ ਤਾਂ ਪਾਵਾਂਗਾ ਨਹੀਂ। ਮੈਂ ਇਹਨੂੰ WhatsApp 'ਤੇ ਰਿਕਾਰਡਿੰਗ ਪਾਈ, "मास्टर जी, तुम गलत कर रहे हो, जो मेरा फ़ोन तुमने ब्लॉक लिस्ट में डाला हुआ है, तुम जल्दी जल्दी मेरे पास आ जाओ, नहीं तो मेरा दिमाग ख़राब हो जाएगा।" ਮੇਰਾ ਦਿਮਾਗ ਖਰਾਬ ਹੋਣ ਦਾ ਕਾਰਨ ਇਹ ਹੈ, ਹੁਣ ਮੇਰੇ ਕੋਲ ਕਾਰੀਗਰ ਖੜ੍ਹੇ ਆ, ਉਹਨਾਂ ਨੂੰ ਤਨਖਾਹ ਦੇਣੀ ਹੈ, ਕੁਛ ਮੈਂ ਲੇਬਰ ਵਾਲਿਆਂ ਨੂੰ ਪੈਸੇ ਦੇਣੇ ਹੈ, ਕੁਛ ਮੈਂ ਆਟੋ ਵਾਲਿਆਂ ਨੂੰ ਪੈਸੇ ਦੇਣੇ ਆ, ਮੈਂ ਬਿਜਲੀ ਦੇ ਬਿੱਲ ਜਮ੍ਹਾਂ ਕਰਾਉਣੇ ਆ। ਤੇ ਇਸ ਕਰਕੇ ਮੈਂ ਪਰੇਸ਼ਾਨ ਹੋ ਕੇ ਇਹਨੂੰ ਰਿਕਾਰਡਿੰਗ ਪਾਈ ਸੀ ਕਿ ਜਲਦੀ ਮੇਰੇ ਕੋਲ ਆ ਜਾ, ਨਹੀਂ ਤੇ ਮੇਰਾ ਦਿਮਾਗ ਖਰਾਬ ਹੋ ਜਾਣਾ, ਮੈਂ ਤੇਰੇ ਘਰ ਆ ਜਾਣਾ। ਇਹਨੇ ਸਿਰਫ ਉਹ ਆਡੀਓ ਚਲਾਤੀ ਹੈ ਕਿ ਜਲਦੀ ਜਲਦੀ ਆ ਜਾ, ਨਹੀਂ ਤੇ ਮੇਰਾ ਦਿਮਾਗ ਖਰਾਬ ਹੋ ਜਾਏਗਾ। ਇਹਨੇ ਅੱਗੋਂ ਅੱਗੇ ਵਾਲੀ ਨਹੀਂ ਚਲਾਈ ਕਿ ਮੈਂ ਇਹਨੂੰ ਕਿਹਾ, ਮੈਂ ਨਹੀਂ ਤੇ ਤੇਰੇ ਘਰ ਆ ਜਾਣਾ ਭਰਾਵਾ, ਮੈਂ ਤੇਰਾ ਕੱਢੂੰਗਾ ਜਲੂਸ, ਕਿਉਂਕਿ ਮੈਂ ਪੈਸੇ ਲੈਣੇ ਆ, ਮੇਰੇ ਇੱਕ ਨੰਬਰ ਦੇ ਪੈਸੇ ਆ। ਇਹ ਮੇਰੇ ਕੋਲ ਕੱਪੜਾ ਲੈ ਜਾਂਦਾ ਸੀ, ਮੈਨੂੰ ਕਦੀ ਗੂਗਲ ਪੇ ਕਰਦਾ ਸੀ, ਕਦੀ ਕੈਸ਼ ਕਰਦਾ ਸੀ। ਉਹਦੇ ਮੇਰੇ ਕੋਲ ਸਾਰੇ ਬਿੱਲ ਮੌਜੂਦ ਪਏ ਆ ਜੀ। ਤੇ ਹੋਰ ਇਹ
ਕੀ ਕਹਿਣਾ ਚਾਹੋਗੇ ਅਗਲੀ ਦੁਕਾਨ?
ਦੇਖੋ ਜੀ, ਇੱਕ ਨੇ ਮੇਰੇ ਖਿਆਲ ਤੁਹਾਡੇ ਹੀ ਚੈਨਲ 'ਤੇ ਤੁਹਾਨੂੰ ਇੰਟਰਵਿਊ ਦਿੱਤੀ ਸੀਗੀ, ਜਦੋਂ ਤੁਸੀਂ ਮੈਨੂੰ ਇੱਕ ਕਾਲ ਕੀਤੀ ਸੀ, ਮੇਰੀ ਵਾਇਸ ਰਿਕਾਰਡਿੰਗ ਉਹਦੇ ਵਿੱਚ ਹੈਗੀ ਹੈ। ਇਹਨੇ, ਇਸ ਬੰਦੇ ਨੇ, ਸ਼ਖਸ ਨੇ ਇੱਕ ਦੁਕਾਨ ਦਿਖਾਈ ਹੈ ਜੀ, ਜਿੱਥੇ ਬੜਾ ਲਾਟਰੀ ਦਾ ਕੰਮ ਚੱਲ ਰਿਹਾ, ਚਾਰਟ ਲੱਗੇ ਹੈ, ਬੰਦੇ ਬੜੇ ਖੜ੍ਹੇ ਹੈ ਇੱਧਰ ਉੱਧਰ। ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਕਿ ਇਹਦੇ ਤੋਂ ਪਹਿਲਾਂ ਪਤਾ ਕੀਤਾ ਜਾਵੇ ਉਹ ਦੁਕਾਨ ਹੈ ਕਿੱਥੇ। ਜਾਂ ਤਾਂ ਇਹ ਪ੍ਰਸ਼ਾਸਨ ਨੂੰ ਗੁੰਮਰਾਹ ਕਰ ਰਿਹਾ, ਵੀ ਇਹ ਉਹਦੇ ਕੋਲ ਪਤਾ ਕੀਤਾ ਜਾਵੇ ਇਹ ਦੁਕਾਨ ਦੀ ਲੋਕੇਸ਼ਨ ਕਿੱਥੇ ਹੈ, ਕਿਹਦੀ ਦੁਕਾਨ ਹੈ, ਜਾਂ ਤਾਂ ਇਹ ਜਿਸ ਦੀ ਦੁਕਾਨ ਹੈ ਉਸ ਦੀ ਸ਼ਹਿ 'ਤੇ ਮੇਰੇ ਨਾਲ ਇਹ ਧੋਖੇਬਾਜ਼ੀ ਕਰ ਰਿਹਾ ਹੈ। ਔਰ ਮਾਨਯੋਗ ਸੀਪੀ ਸਾਹਿਬ ਨੂੰ ਮੈਂ ਇੱਕ ਦਰਖਾਸਤ ਦੇ ਕੇ ਆਇਆ, ਜਿਹਦੇ ਵਿੱਚ ਵੱਖ-ਵੱਖ ਮੁਕੱਦਮਿਆਂ ਦੇ ਵਿੱਚੋਂ ਇਹ ਨਾਮਜ਼ਦ ਹੈਗਾ ਜੀ, ਵੀ ਇਹਦੀ ਵੈਰੀਫਾਈ ਕੀਤੀ ਜਾਵੇ, ਜਿਹੜੇ ਦੋਸ਼ੀ ਜੇਲ੍ਹ ਦੇ ਵਿੱਚ ਬੈਠੇ ਆ ਉਹਨਾਂ ਨੂੰ ਬੁਲਾ ਕੇ ਆਇਡੈਂਟੀਫਾਈ ਕੀਤੀ ਜਾਵੇ ਵੀ ਇਹ ਬੰਦਾ ਇੱਕ ਕੇਸ ਐਸਾ ਹੈਗਾ, ਬੜਾ ਤਗੜਾ ਕੇਸ ਹੈ, ਮੈਂ ਉਹੀ ਕਹਿ ਰਿਹਾ ਸੀ ਬੜੇ ਵੱਡੇ ਖੁਲਾਸੇ ਹੋਣਗੇ। ਉਸ ਕੇਸ ਦੇ ਵਿੱਚ ਇਹ ਮਤਲਬ ਕਿ ਇੱਕ ਬੰਦਾ ਮਿਸਿੰਗ ਹੈ, ਉਹ ਬੰਦਾ ਇਹੀ ਹੈ। ਜਿਹੜੇ ਦੋਸ਼ੀ ਅੰਦਰ ਜੇਲ੍ਹ ਦੇ ਵਿੱਚ ਬੈਠੇ ਆ ਉਹਨਾਂ ਨੂੰ ਬੁਲਾਇਆ ਜਾਵੇ, ਉਹਨਾਂ ਕੋਲੋਂ ਕਰਾਈ ਜਾਵੇ, ਪੁੱਛਗਿੱਛ ਕੀਤੀ ਜਾਵੇ ਵੀ ਇਹ ਬੰਦਾ ਹੈਗਾ ਸੀ ਕਿ ਨਹੀਂ ਹੈਗਾ ਸੀ। ਉੱਥੇ ਹੀ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਏਗਾ।